ਧੋਖਾ ਕਰ ਕੇ ਗਿਆ ਏ ਸਾਡੇ ਨਾਲ ਵੇ, ਧੋਖਾ ਖਾਵੇਂਗਾ। ਆਹ ਦੇਖ ਲਓ, ਇੰਨੇ ਸਾਲਾਂ ਦੀ ਯਾਰੀ ਦੋਸਤੀ ਵੀ ਰਾਸ ਨਹੀਂ ਆਈ। ਜਿਹੜਾ ਭਰਾ ਬਣ ਕੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦਾ ਹੁੰਦਾ ਸੀਗਾ ਡਿੰਪੀ, ਉਹ ਵੀ ਰਾਸ ਨਹੀਂ ਆਇਆ। ਇੱਥੋਂ ਤੱਕ ਕਿ ਸੁਖਬੀਰ ਬਾਦਲ ਕਹਿੰਦੇ ਇੱਕ ਪਲੇਟ ਦੇ ਵਿੱਚ ਖਾਣਾ ਖਾਂਦੇ ਹੁੰਦੇ ਸੀ, ਵੀ ਇੰਨਾ ਗੂੜਾ ਤੇ ਭਾਈਆਂ ਭਾਈਆਂ ਵਾਲਾ ਰਿਸ਼ਤਾ ਹੁੰਦਾ ਸੀਗਾ। ਤੇ ਆਹ ਦੇਖ ਲਓ ਤੁਸੀਂ ਅੱਜ ਦੇ ਹਾਲਾਤ ਵੀ, ਮੂੰਹ ਬੋਲਦੀ ਤਸਵੀਰ ਦੇਖੋ ਤੁਸੀਂ ਆ ਵੀ ਕਿੰਨਾ ਦੁੱਖ ਆ ਸੁਖਬੀਰ ਬਾਦਲ ਨੂੰ ਇਸ ਚੀਜ਼ ਦਾ ਕਿ ਮੈਂ ਜਿਹਨੂੰ ਭਾਈ ਬਣਾ ਕੇ ਰੱਖਿਆ ਸੀ, ਵੀ ਉਹ ਵੀ ਦੇਖੋ ਵਾਰ ਕਰਕੇ ਚਲਾ ਗਿਆ, ਵੀ ਰਿਸ਼ਤੇ ਕਿੱਥੇ ਰਹਿ ਗਏ ਆ। ਜਿਹੜਾ ਇੰਨੇ ਸਾਲਾਂ ਤੋਂ ਸੁਖਬੀਰ ਬਾਦਲ ਦਾ ਭਾਈ ਬਣਿਆ ਹੋਇਆ ਸੀਗਾ, ਦੇਖੋ ਕਿੱਦਾਂ ਵਾਰ ਕਰਕੇ ਪਲਾਂ ਦੇ ਵਿੱਚ ਹੀ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਕਿੱਦਾਂ ਬੈਠ ਗਿਆ। ਆ ਕੇ ਦੇਖੋ ਤੁਸੀਂ, ਮਾਨ ਸਰਕਾਰ ਦਾ ਕਿੱਦਾਂ ਪੱਲਾ ਫੜ ਕੇ ਉਹਦੇ ਮੋਢੇ ਨਾਲ ਮੋਢਾ ਲਾ ਕੇ ਖੜਾ ਵਾ। ਮੈਂ ਸੋਚਣ ਵਾਲੀ ਗੱਲ ਤਾਂ ਇਹ ਆ ਕਿ ਜਿਹੜਾ ਬੰਦਾ ਇੰਨੇ ਸਾਲਾਂ ਦੇ ਵਿੱਚ ਅਕਾਲੀ ਦਲ ਦਾ, ਸੁਖਬੀਰ ਬਾਦਲ ਦਾ ਸਗਾ ਭਾਈ, ਸਗਾ ਜਾਂ ਕਹਿ ਲਓ ਸਗਾ ਜਾਂ ਫਿਰ ਉਹਦਾ ਭਾਈ ਨਹੀਂ ਬਣ ਸਕਿਆ, ਉਹ ਕਿਸੇ ਹੋਰ ਦਾ ਕੀ ਬਣੂਗਾ? ਇਹ ਤਾਂ ਬਦਲੂ ਨਹੀਂ, ਇਹ ਤਾਂ ਦਲ ਬਦਲੂਆਂ ਵਾਲੀ ਗੱਲ ਹੋ।